ਤੇ ਬਾਈ ਬੁੱਧੂ ਖੜਾ ਮਨੀਲੇ ਵਾਲਾ, ਅੱਜ ਆਇਆ ਸੀ ਇਹ ਮੰਡੀ ਦੇ ਵਿੱਚ। ਕੀ ਹਾਲ ਆ ਬਾਈ ਬੁੱਧੂ?
ਬਸ ਠੀਕ ਹੈ ਵੀਰੇ, ਵਧੀਆ ਜੀ, ਵਧੀਆ।
ਵਧੀਆ ਬਾਈ। ਪਹਿਲਾਂ ਤਾਂ ਪਿੰਡ ਦੱਸ ਤੇਰਾ, ਕਿਹਦੇ ਕਿਹੜੇ ਸ਼ਹਿਰ ਦੇ ਕੋਲ ਰਹਿ ਜਾਂਦਾ?
ਆਪਣਾ ਜੀ ਚਲੇ ਜਾਂਦਾ ਖਮਾਣੋ ਤੇ ਸਮਰਾਲੇ ਦੇ ਵਿਚਾਲੇ ਚਲੇ ਜਾਂਦਾ ਜੀ।
ਅੱਛਾ, ਖਮਾਣੋ ਤੇ
ਖਮਾਣੋ ਦੇ ਲਵੇ ਚਲੇ ਜਾਂਦਾ, ਖਮਾਣੋ ਤਿੰਨ ਕਿਲੋਮੀਟਰ, ਸਮਰਾਲੇ ਤੋਂ ਪੰਦਰਾਂ ਕਿਲੋਮੀਟਰ ਜੀ।
ਠੀਕ ਆ, ਉੱਥੇ ਰਹਿ ਜਾਂਦਾ।
ਹਾਂ ਹਾਂ ਜੀ,
ਤੇ ਬਾਈ ਊਂ ਤੁਹਾਨੂੰ ਬੱਕਰੀਆਂ ਰੱਖਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਜੱਦੀ ਪੁਸ਼ਤੀ ਹੈ ਵੀਰੇ ਆਪਣਾ ਦਾ ਕੰਮ, ਤੀਜੀ ਪੀੜ੍ਹੀ ਚ ਆਪਾਂ ਆ ਗਏ ਦੇਖਦੇ ਦੇਖਦੇ।
ਅੱਛਾ, ਵੀ ਤੀਜੀ ਪੀੜ੍ਹੀ ਚ ਆ ਗਏ ਤੁਹਾਡੇ ਦੇਖਦੇ ਦੇਖਦੇ ਬੱਕਰੀਆਂ ਨਾ।
ਹਾਂ ਜੀ,
ਠੀਕ ਆ। ਤੇ ਬਾਈ ਤੂੰ ਦੁੱਧ ਚਵਾਈ ਦੇ ਮੁਕਾਬਲੇ ਵੀ ਲੜੇ ਨੇ ਹਨਾ, ਤੇ ਜਿੱਤੇ ਵੀ ਨੇ।
ਹਾਂ ਜੀ, ਜਿੱਤੇ ਵੀ ਨਹੀਂ।
ਠੀਕ ਆ। ਤੇ ਜਿਵੇਂ ਬਾਈ ਬੱਕਰੀ ਦੀ ਹੁਣ ਗਰਮੀ ਆ ਗਈ ਹੈ ਨਾ, ਤਾਂ ਪਹਿਲਾਂ ਤਾਂ ਸਾਂਭ ਸੰਭਾਲ ਦੱਸ ਵੀ ਕੀ ਸਾਂਭ ਸੰਭਾਲ ਹੁੰਦੀ ਹੈ ਗਰਮੀ ਦੇ ਵਿੱਚ?
ਹਾਂ ਜੀ, ਬਸ ਤੁਹਾਨੂੰ ਪਤਾ ਹੀ ਹੈ ਗਰਮੀ ਤੇ ਬਸ ਸ਼ੱਕਰ ਵਾਲਾ ਪਾਣੀ ਪੂਣੀ ਜੀ, ਤੇ ਉਹੋ ਜਿਹੀ ਸੇਵਾ ਡਾਇਟ ਉਹੋ ਜਿਹੀ ਦੇਣੀ ਪੈਂਦੀ ਹੈ।
ਹੂੰ
ਗਰਮੀ ਵਾਲੀ ਗਰਮੀ ਨਾਲ ਦੇਣੀ ਪੈ ਜਾਂਦੀ ਹੈ, ਸਰਦੀਆਂ ਵਾਲੀ ਸਰਦੀ ਨਾਲ ਦੇਣੀ ਪੈ ਜਾਂਦੀ ਹੈ।
ਨਾ ਗਰਮੀ ਦੇ ਵਿੱਚ ਵੀ ਕੀ ਕਿਵੇਂ ਬੰਦਾ ਰੱਖੇ, ਜਿਹੜਾ ਨਵਾਂ ਬੰਦਾ ਹੈਗਾ, ਜਿਵੇਂ ਹੁਣ ਵੀ ਇੱਕ ਤਾਂ ਸ਼ੱਕਰ ਵਾਲਾ ਪਾਣੀ ਹੋ ਗਿਆ ਨਾ।
ਸ਼ੱਕਰ ਵਾਲਾ ਪਾਣੀ ਹੋ ਗਿਆ, ਹਾਂ, ਬਸ ਜਾਉਂ ਜੂੰ ਪਾਉਣ ਵਾਸਤੇ ਦਾਣਾ ਦੂਣਾ ਵੱਧ ਵੱਧ, ਧੁੱਪਾਂ ਧੱਪਾਂ 'ਚ ਨਹੀਂ ਫੇਰਨੀ ਹੈਗੀ।
ਅੱਛਾ, ਹੁਣ ਜਿਵੇਂ ਆਹ ਹੁਣ ਤਾਂ ਚੱਲ ਕਣਕ ਖਵਾਈ ਗਏ ਨੇ ਨਾ ਲੋਕ, ਤੇ ਇਦੋਂ ਬਾਅਦ ਹੁਣ ਵੀ ਘਰੇ ਰੱਖਣਾ ਜਾਂ ਬਾਹਰ ਵੀ ਲੈ ਕੇ ਜਾਣਾ?
ਹਾਂ ਜੀ, ਹਾਂ ਜੀ, ਹਾਂ। ਨਾ ਨਾ, ਬਾਹਰ ਵੀ ਆਪਣੀਆਂ ਤਾਂ ਬਾਹਰ ਹੀ ਰਹਿੰਦੀਆਂ ਵੀਰੇ ਬੱਕਰੀਆਂ, ਬਾਰਾਂ ਮਹੀਨੇ ਤੀਹ ਦਿਨ ਜੀ।
ਅੱਛਾ, ਵੀ ਬਾਹਰ ਡੇਕ ਡੂਕ ਹੋ ਰਿਹਾ ਜਾਂ ਕੁਛ?
ਡੇਕਾਂ ਡੂਕਾਂ ਬਸ ਛਾਵਾਂ ਛੂਵਾਂ ਬੈਠੀਆਂ ਰਹਿੰਦੀਆਂ ਜਾ ਕੇ ਜੀ।
ਅੱਛਾ,
ਦੋ ਘੰਟੇ ਸੁਬਾਹ ਲਵਾ ਦਿੰਦੇ, ਦੋ ਘੰਟੇ ਸ਼ਾਮ ਨੂੰ।
ਵੀ ਬਾਹਲਾ ਤੋਰਦੇ ਨਹੀਂ ਹੈਗੇ ਗਰਮੀ 'ਚ, ਵੀ ਇੱਕ ਥਾਵੇਂ ਬਹਾ ਲੈਂਦੇ ਦੂਰ ਲਿਜਾ ਕੇ ਕਿਤੇ।
ਬਾਹਲਾ ਤੋੜਦੇ ਨਹੀਂ ਹੈਗੇ। ਹਾਂ ਜੀ, ਹਾਂ,
ਠੀਕ ਆ। ਲੈ ਬਾਈ ਬੱਕਰੀਆਂ ਦਿਖਾਵੇਂਗਾ ਹੁਣ?
ਦਿਖਾ ਦਿੰਦੇ।
ਲੈ ਬਈ ਬਾਈ ਬੱਕਰੀਆਂ ਦਿਖਾਉਂਦੇ ਆ ਬਾਈ ਲਵੋ। ਜਿਵੇਂ ਬਾਈ ਆਹ ਬੱਕਰੀ ਆ, ਇਹਦੀ ਕੀ ਡਿਟੇਲ ਆ? ਗੱਭਣਾ ਇਹ?
ਇਹ ਗੱਭਣ ਹੈ ਜੀ, ਇਹ ਡੇਢ ਕੁ ਮਹੀਨੇ ਦੀ, ਫਰੈਸ਼ ਅੱਠ ਦੰਦ ਆ ਜੀ ਇਹ।
ਗੱਭਣਾ, ਫਰੈਸ਼ ਅੱਠ ਦੰਦ ਆ, ਡੇਢ ਮਹੀਨੇ ਦੀ ਗੱਭਣਾ ਨਾ।
ਹਾਂ ਜੀ, ਹਾਂ ਜੀ, ਅੱਖ ਖੱਟੀ ਦੀ ਹੈ।
ਠੀਕ ਆ। ਅੱਖ ਖੱਟੀ ਆ ਨਾ ਬਾਈ? ਇਹ ਅੱਖ ਉੱਖ ਦਾ ਤਾਂ ਨਹੀਂ ਕੋਈ ਚੱਕਰ ਹੁੰਦਾ?
ਆਪਾਂ ਨੂੰ ਕੋਈ ਮੈਟਰ ਨਹੀਂ ਹੈਗਾ ਅੱਖ ਉੱਖ ਦਾ ਜੀ ਆਪਾਂ ਨੂੰ।
ਠੀਕ ਹੈ।
ਹਾਂ ਜੀ,
ਅੱਖ ਤੇ ਇਹ ਘਰ ਦੀ ਬੱਕਰੀ ਆ ਬਾਈ ਆਪਣੀ?
ਨਾ ਇਹ ਮੁੱਲ ਦੀ ਹੈ ਜੀ।
ਮੁੱਲ ਦੀ ਆ।
ਹਾਂ, ਬੱਕਰੀ ਥੱਲੇ
ਠੀਕ ਹੈ। ਇਹ ਹੈਗੇ ਆ ਗੱਭਣ। ਕਿੰਨੇ ਕਿੰਨੇ ਰੁਪਈਆਂ ਦੀ ਬੱਕਰੀ ਆ ਫਿਰ ਇਹ?
ਇਹਦਾ ਮੁੱਲ ਕਰਾਈ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਹਾਂ,
ਠੀਕ ਹੈ। ਤੇ ਆਹ ਕਾਲੀ ਜਿਹੀ ਫੜ ਲਿਆ ਬਈ।
ਆ ਫੜ ਲਾ ਰੇ।
ਹੁਣ ਆਹ ਲੁੰਗ ਪੱਤੀ ਪਾਈ ਹੋਈ ਆ।
ਇਹ ਲੰਗ ਪੱਤੀ ਪਾਈ ਹੈ ਜੀ।
ਠੀਕ ਆ। ਇਹ ਗਰਮੀ 'ਚ ਵਧੀਆ ਰਹਿੰਦੀ ਆ ਬਈ?
ਹਾਂ, ਆਪਾਂ ਖਾਈ ਜਾਂਦੇ ਹਾਂ।
ਇਹ ਖਾਈ ਜਾਂਦੇ। ਜਿਹੜਾ ਗਵਾਰੇ ਦਾ ਨੀਰਾ ਹੁੰਦਾ ਗਰਮੀਆਂ 'ਚ,
ਗੁਆਰੇ ਦਾ ਨਹੀਂ ਤਾਂ ਚੱਲਦਾ ਗਰਮੀ 'ਚ, ਉਹ ਗਰਮ ਹੁੰਦਾ ਜੀ।
ਮੂੰਗਫਲੀ ਦਾ
ਮੂੰਗਫਲੀ ਦਾ ਚੱਲ ਜਾਂਦਾ ਜੀ, ਲੋਟ ਰਹਿੰਦਾ, ਉਹ ਵੀ ਥੋੜਾ ਹੀ ਚੱਲਦਾ ਜਾਂਦੀ।
ਵੀ ਮੰਨ ਕੇ ਚੱਲੋ ਵੀ ਗਵਾਰੇ ਦਾ ਤੇ ਮੂੰਗਫਲੀ ਦਾ ਲੌਂਗ ਪੱਤੀ ਪਾ ਦੇ ਗਰਮੀ 'ਚ।
ਪੱਤੀ ਦਾ ਸਭ ਤੋਂ ਵਧੀਆ ਰਹਿੰਦਾ ਜੀ।
ਠੀਕ ਆ। ਇਹ ਬੱਕਰੀ ਬਾਰੇ ਵੀ ਦੱਸੀ ਬਈ।
ਹਾਂ ਜੀ, ਇਹ ਛੇ ਦੰਦ ਆ ਜੀ ਇਹ।
ਹੂੰ
ਪਹਿਲਾ ਸੂਆ ਜੀ ਇਹਦਾ, ਬੱਚੇ ਦੇ ਆਪਾਂ ਨੇ ਸੇਲ ਕਰਤੇ ਜੀ।
ਠੀਕ ਹੈ। ਇਹ ਘਰ ਦੀ ਆ?
ਇਹ ਘਰ ਦੀ।
ਪਹਿਲਾ ਸੂਆ, ਛੇ ਦੰਦ ਆ ਤੇ ਬੱਚੇ ਸੇਲ ਕੀਤੇ ਹੋਏ ਆ।
ਹਾਂ ਜੀ, ਹਾਂ,
ਹੁਣ ਦੁੱਧ ਦਿੰਦੀ ਆ?
ਦੁੱਧ ਦਿੰਦੇ ਬਸ ਢਾਈ ਕਿੱਲੋ ਹੋਊਗਾ ਜੀ ਇਹਦੇ ਥੱਲੇ ਦੋ ਟਾਈਮ।
ਦੁੱਧ ਕਿੰਨਾ? ਢਾਈ ਕਿੱਲੋ। ਠੀਕ ਹੈ।
ਹਾਂ ਜੀ,
ਜਿਵੇਂ ਬਾਈ ਹੁਣ ਜਿਵੇਂ ਤੁਸੀਂ ਮੁਕਾਬਲੇ ਲੜੇ ਸੀ, ਉਹ ਤਾਂ ਫਿਰ ਬੱਕਰੀਆਂ ਨੂੰ ਅਲੱਗ ਤੋਂ ਸਾਂਭਿਆ ਹੋਊ ਉਹਨਾਂ ਨੂੰ ਤਾਂ?
ਉਹ ਅਲੱਗ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ, ਉਹ ਤਾਂ ਅਲੱਗ ਚੱਲ।
ਉਹ ਖੁਰਾਕ ਖਰੂਕ ਪੂਰੀ ਚੱਕਣੀ ਪੈਂਦੀ ਹੈ ਉਦੋਂ ਉਹਨਾਂ ਨੂੰ।
ਹਾਂ ਜੀ ਹਾਂ।
ਠੀਕ ਆ ਬਾਈ, ਇੱਕ ਐਂ ਕਹਿੰਦੇ ਹੁੰਦੇ ਆ ਜਿਵੇਂ ਦੁੱਧ ਚਵਾਈ 'ਚ ਵੀ ਬੱਕਰੀਆਂ ਘਰੇ ਜਾ ਕੇ ਖਰਾਬ ਹੋ ਜਾਂਦੀਆਂ ਨੇ।
ਖਰਾਬ ਕਾਹਤੇ ਹੋ ਜਾਣਗੇ ਵੀਰੇ, ਜਦ ਆਪਾਂ ਨੇ ਖਰਾਬ ਹੋਣ ਵਾਲਾ ਸਮਾਨ ਹੀ ਨਹੀਂ ਉਹਨਾਂ ਨੂੰ ਦੇਣਾ ਹੈਗਾ, ਖਰਾਬ ਤਾਂ ਤਾਂ ਹੁੰਨੀ ਆ, ਆਪਾਂ ਨੇ ਕਿਹੜਾ ਓਵਰਡੋਜ਼ ਕਰਕੇ ਚੋਣੀ ਆ ਉਹ।
ਅੱਛਾ।
ਹਾਂ, ਆਪਾਂ ਤਾਂ ਸਿੰਪਲ ਸਹੀ ਬੱਕਰੀ ਚੋਣੀ ਆ, ਸਹੀ ਉਹਦੇ ਖੁਰਾਕ ਦੇ ਸਿਰ ਤੇ ਚੋਣੀ ਆ, ਆਪਾਂ ਨੇ ਕੋਈ ਓਵਰਡੋਜ਼ ਜਾਂ ਟੀਕੇ ਟੱਲੇ ਲਾ ਕੇ ਨਹੀਂ ਚੋਣੀ ਹੈਗੀ। ਜਿਹੜੇ ਟੀਕੇ ਟੱਲੇ ਲਾ ਕੇ ਚੋਣਗੇ ਉਹ ਤਾਂ ਖਰਾਬ ਹੀ ਹੋਣਗੇ।
ਹੂੰ ਜਿਵੇਂ ਉੱਥੇ ਇੱਕ ਬੱਕਰੀ ਖਰਾਬ ਹੋ ਗਈ ਸੀ ਨਾ।
ਹਾਂ ਜੀ।
ਠੀਕ ਆ, ਉਹ ਮੰਨ ਕੇ ਚੱਲ ਮੈਡੀਕਲ ਯੂਜ਼ ਕੀਤਾ ਸੀ ਉਹਦੇ 'ਚ।
ਮੈਡੀਕਲ ਬਸ ਉਹ ਤਾਂ ਫਿਰ ਮੈਡੀਕਲ ਦਾ ਥੋੜਾ ਟਾਈਮ ਵਾਸਤੇ ਹੀ ਰਿਜ਼ਲਟ ਆਉਂਦਾ ਜੀ।
ਹੂੰ ਠੀਕ ਆ, ਵੀ ਤੁਸੀਂ ਆਪਦੀ ਦੇਸੀ ਖੁਰਾਕ ਨਾਲ ਜਿਹੜਾ ਦੁੱਧ ਆ ਉਹ ਕੱਢਦੇ ਹੋ ਨਾ।
ਹਾਂ ਜੀ। ਬਸ ਦੇਸੀ ਖੁਰਾਕ ਨਾਲ ਚੱਲਦੇ ਜੀ। ਹਾਂ ਜੀ।
ਠੀਕ ਆ। ਊਂ ਬਾਈ ਦੁੱਧ ਘਰੇ ਕਿੰਨਾ ਕਿੰਨਾ ਕੁ ਦੇ ਦਿੰਦੀਆਂ ਨੇ ਬੱਕਰੀਆਂ ਆਮ?
ਘਰੇ ਤਾਂ ਵੀਰੇ ਆਮ ਤਾਂ ਬੱਕਰੀ ਚਾਰ ਸਾਢੇ ਚਾਰ ਕਿਲੋ ਚਾਰ ਕਿਲੋ ਦੁੱਧ ਦੇ ਦਿੰਦੀ ਹੈ।
ਹੂੰ ਜੇ ਜਿਵੇਂ ਮੁਕਾਬਲਿਆਂ 'ਚ ਕੱਢਣਾ ਤਾਂ?
ਹਾਂ ਜੀ। ਮੁਕਾਬਲਿਆਂ 'ਚ ਤਾਂ ਤੈਨੂੰ ਪਤਾ ਫਿਰ ਵੀਰੇ, ਜਦ ਫਿਰ ਬੱਕਰੀ ਮਾਰਨੀ ਫਿਰ ਤਾਂ ਉਹੋ ਜਿਹਾ ਕੰਮ ਤਾਂ ਨਹੀਂ ਕਰਦੇ ਹੈਗੇ ਆਪਾਂ ਜਾਣੀ ਤੇ। ਹੁਣ ਕਈ ਤਾਂ ਕਹਿੰਦੇ ਨੇ ਵੀ ਸਾਡੀ ਬੱਕਰੀ ਮਰ ਗਈ ਵੀ ਅਸੀਂ ਬਾਹਰ ਲੈ ਕੇ ਨਹੀਂ ਜਾਂਦੇ ਜਾਂ ਸਾਡੀ ਨਜ਼ਰ 'ਚ ਆ ਜਾਂਦੀ ਹੈ।
ਹਾਂ ਹਾਂ
ਇਹ ਨਹੀਂ ਹੈਗੀ। ਜਿਹੜੇ ਇੱਕ ਦਿਨ ਦੇ ਮੇਲੇ ਉਹਨਾਂ 'ਚ ਕਿਤੇ ਨਜ਼ਰਾਂ 'ਚ ਨਹੀਂ ਆਉਂਦੀਆਂ ਹੈਗੀਆਂ, ਕਿਤੇ ਤੁਹਾਡੀ ਦੁੱਧ ਚਵਾਈ 'ਚ ਨਜ਼ਰ 'ਚ ਆਉਣੀ ਹੈ।
ਹਾਂ ਹਾਂ ਹਾਂ
ਇਹ ਗੱਲਾਂ ਨਹੀਂ ਹੈਗੀਆਂ ਵੀਰੇ, ਲੋਕਾਂ ਨੂੰ ਬੁੱਧੂ ਬਣਾਉਣ ਵਾਲੀਆਂ ਗੱਲਾਂ ਨਹੀਂ ਲੋਕ ਕਰਦੇ ਆ ਇਹ। ਉਹ ਗੱਲਾਂ ਕਰਿਆ ਕਰੋ ਜਿਹੜੀਆਂ ਆਪ ਨੂੰ ਵੀ ਚੰਗੀਆਂ ਲੱਗਣ, ਦੂਜਿਆਂ ਨੂੰ ਵੀ ਚੰਗੀਆਂ ਲੱਗਣ।
ਹੂੰ
ਹਾਂ ਜੀ।
ਤੇ ਬਾਈ ਕੰਮ ਤਾਂ ਫਿਰ ਤੁਸੀਂ ਆਪਦੇ ਬਾਪ ਦਾਦਿਆਂ ਤੋਂ ਸਿੱਖਿਆ ਹੋਊ ਨਾ ਬੱਕਰੀਆਂ ਵਾਲਾ?
ਹਾਂ ਜੀ ਹਾਂ ਜੀ, ਆਪੇ ਆਪੇ ਜੀ ਹਾਂ।
ਆਪ।
ਹੂੰ।
ਠੀਕ ਆ। ਕਿੰਨੇ ਸੂਏ ਲੈ ਲੈਣੇ ਬਾਈ ਇੱਕ ਬੱਕਰੀ ਤੋਂ ਫਿਰ?
ਆਪਾਂ ਤਾਂ ਵੀਰੇ ਜਿਹੜੀ ਚੰਗੀ ਬੱਕਰੀ ਆ ਉਹ ਤਾਂ ਬੁੜੀ ਉਹ ਘਰੇ ਮਾਰ ਦਾਂਗੇ ਆਪਾਂ ਤਾਂ ਹੁਣ ਤਾਂ।
ਅੱਛਾ, ਵੇਚਦੇ ਨਹੀਂ?
ਵੇਚਾਂਗੇ ਵੀ ਨਹੀਂ, ਹੁਣ ਤਾਂ ਘਰੇ ਮਾਰ ਦਾਂਗੇ ਜੀ।
ਠੀਕ ਹੈ।
ਹਾਂ ਜੀ, ਜਿੰਨੇ ਦੇਗੀ ਦੇਗੀ ਸੂਏ। ਜਿਹੜੀ ਹੁਣ ਉਹੋ ਜਿਹੀ ਚੱਲਵੀਂ ਬੱਕਰੀ ਆ ਉਹੋ ਜਿਹੀ ਤਾਂ ਹੁਣ ਇੱਕ ਸੂਆ ਲੇਗੀ, ਦੋ ਦੇਗੀ ਕਦੇ ਬਸ। ਜਿਹੜੀ ਅਸਲੀ ਏਜੰਟ ਤੇ ਉਹ ਨਹੀਂ, ਉਹ ਤਾਂ ਦੇਣ ਦਾ ਚਾਹੇ ਕੋਈ ਲੱਖ ਦਵੇ ਬੁੜੀ ਹੋਈ ਦਾ ਵੀ ਆਪਾਂ ਲੱਖ ਵੀ ਨਹੀਂ ਦਿੰਦੇ ਹੈਗੇ।
ਹੂੰ ਉਹ ਨਹੀਂ ਵੇਚਦੇ ਫਿਰ?
ਹਾਂ, ਉਹ ਨਹੀਂ ਵੇਚਦੇ ਹੈਗੇ।
ਠੀਕ ਹੈ। ਲੈ ਵੀ ਇਹ ਇਹ ਹੁਣ ਵੇਚਣੀ ਹੈ ਇਹ ਵੀ?
ਹਾਂ, ਸੇਲ ਕਰ ਦਾਂਗੇ ਉਰੇ ਜਿੰਨੀਆਂ ਬੱਕਰੀਆਂ ਸੇਲ ਵਾਲੀਆਂ ਆ।
ਇਹ ਸੇਲ ਵਾਲੀਆਂ ਨੇ ਸਾਰੀਆਂ। ਇਹਦਾ ਕਿੰਨਾ ਮੁੱਲ ਕੀਤਾ ਬਾਈ?
ਇਹਦਾ ਪੰਤਾਲੀ ਹਜ਼ਾਰ ਜੀ।
ਇਹਦਾ ਪੰਤਾਲੀ ਹਜ਼ਾਰ ਹੈ।
ਹਾਂ ਜੀ।
ਠੀਕ ਆ। ਸਿੰਗ ਮੋਟਾ ਨਾ ਇਹਦਾ?
ਹਾਂ ਜੀ, ਉੱਚੇ ਮੱਥੇ ਕਰਕੇ ਨਾ ਸਿੰਗ ਮੋਟਾ ਜੀ।
ਅੱਛਾ, ਉੱਚੇ ਮੱਥੇ ਵਾਲੀ ਹੈ ਇਹ।
ਹਾਂ।
ਠੀਕ ਹੈ। ਉਹ ਜ਼ਿਆਦਾ ਬਾਈ ਬੱਕਰੀਆਂ ਆਪਣੇ ਘਰੇ ਮਾਲ 'ਚ ਕਿਹੜੀਆਂ, ਕਾਲੀਆਂ ਨੇ ਕਿ ਲੋਹੀਆਂ?
ਕਾਲੀਆਂ ਤੇ ਲੋਹੀਆਂ ਦੀ ਆਪਾਂ ਨੂੰ ਜ਼ਿਆਦਾ ਹੀ ਆ, ਬੱਕਰੀਆਂ ਦੋ ਆਪਣੇ ਘਰ ਦੀਆਂ ਨੇ ਜੀ।
ਹਾਂ, ਜੇ ਮੈਂ ਲੋਹੀਆਂ ਖੜੀਆਂ ਨੇ ਨਾ ਦੋਨੇ।
ਹਾਂ।
ਠੀਕ ਆ। ਇਹਨਾਂ ਦੀ ਕੀ ਡਿਟੇਲ ਆ ਦੋਨਾਂ ਦੀ, ਲੋਹੀਆਂ ਦੀ?
ਇਹਨਾਂ ਦਾ ਲੱਖ ਰੁਪਈਆ ਮੁੱਲ ਕਰਿਆ ਜੀ।
ਲੱਖ ਰੁਪਇਆ ਮੁੱਲ ਕੀਤਾ। ਕਾਇ ਕੇ ਦੰਦ ਨੇ ਇਹ?
ਇਹ ਹੁਣੇ ਅੱਠ ਅੱਠ ਦੰਦ ਲਾਏ ਆ ਜੀ ਇਹਨਾਂ ਨੇ।
ਅੱਠ ਅੱਠ ਦੰਦ ਲਾਏ ਨੇ ਹੈ ਹੁਣ।
ਹਾਂ ਜੀ।
ਉਹ ਰਿਜ਼ਲਟ ਵਧੀਆ ਆਉਂਦੇ ਨੇ ਬਾਈ ਬੱਚੇ ਬੱਚੇ?
ਹਾਂ ਜੀ ਹਾਂ, ਇਹਨਾਂ ਦੂਆ ਦੂਆ ਸੂਆ ਜੀ ਇਹਨਾਂ ਦਾ।
ਹੂੰ
ਹਾਂ ਜੀ।
ਦੁੱਧ ਦੁੱਧ ਪੱਖੋਂ ਵੀ ਵਧੀਆ ਨੇ।
ਦੁੱਧ ਪੱਖੋਂ ਵੀ ਵਧੀਆ ਨੇ ਜੀ।
ਠੀਕ ਹੈ। ਤੇ ਬਾਕੀ ਆ ਬੱਕਰੀਆਂ ਊਂ ਨੇ ਸੇਲ ਪਰਚੇਜ ਵਾਲੀਆਂ ਹੈ?
ਸੇਲ ਪਰਚੇਜ ਵਾਲੀਆਂ। ਹਾਂ ਜੀ। ਕੰਮ ਆਪਣਾ ਹੈਗਾ ਸੇਲ ਪਰਚੇਜ ਦਾ ਵੀ ਜੀ।
ਠੀਕ ਹੈ। ਹਾਂ,
ਜਿਹੜੇ ਇਹਨਾਂ ਦੇ ਘਰੇ ਰੱਖੀਆਂ ਉਹ ਘਰੇ ਰੱਖੀਆਂ ਨੇ।
ਜੇ ਕੋਈ ਘਰੇ ਬੰਦਾ ਆ ਜੇ ਜਿਵੇਂ ਲੈਣਾ, ਫਿਰ ਉਹਨੂੰ ਦੇ ਦਿੰਦੇ ਹੋ ਮਾਲ ਚੋਂ ਬੱਕਰੀ?
ਦੇ ਦਾਂਗੇ ਦੇ ਦਾਂਗੇ, ਹੁਣ ਚੰਗੇ ਰੁਪਈਏ ਨਾਲ ਲਾਊਗਾ ਫੇਰ ਦੇਵਾਂਗੇ ਆਪਾਂ, ਨਹੀਂ ਊਂ ਤਾਂ ਆਮ ਤਾਂ ਹਰੇਕ ਨੂੰ ਬੱਕਰੀ ਘਰ ਤੇ ਦੇਣ ਦਾ ਨਹੀਂ ਆਪਾਂ ਜਵਾਬ ਦੇ ਦਿੰਦੇ ਨਹੀਂ। ਹਾਂ, ਬੱਚੇ ਬੱਚੇ ਦਾ ਸੇਲ ਹੋਈ ਜਾਂਦੇ ਆਪਣੇ ਨਾਲ ਦੀ ਨਾਲ ਹੀ।
ਅੱਛਾ, ਬੱਚੇ ਬੱਚੇ ਸੇਲ ਕਰ ਦਿੰਦੇ ਹੋ? ਜਾਂ ਬੱਕਰਾ ਬੁੱਕਰਾ ਸੇਲ ਕਰਦਾ ਨਾ ਮੇਮਣਾ ਛੋਟਾ?
ਮੇਮਣਾ ਹਾਂ ਜੀ।
ਹੂੰ, ਤੇ ਉਹ ਬਾਈ ਕੰਮ ਕਾਰ ਫਿਰ ਵਧੀਆ ਚੱਲੀ ਜਾਂਦਾ ਇਹ ਹਨਾ?
ਵਧੀਆ ਚੱਲਦਾ ਜੀ, ਵਧੀਆ ਚੱਲਦਾ, ਰੱਬ ਆਪਣੇ ਖਾਣ ਪੀਣ ਜੋਗੇ ਵਧੀਆ ਦਿੰਦਾ ਜੀ।
ਹੂੰ, ਠੀਕ ਆ ਬਾਈ।
ਹਾਂ।
ਤੇ ਇਹ ਬਾਈ ਬੁੱਧੂ ਦੀਆਂ ਬੱਕਰੀਆਂ ਸੀਗੀਆਂ। ਤੇ ਹੁਣ ਆਏ ਮੰਡੀ ਆਉਣਾ ਹੁੰਦਾ ਬਾਈ?
ਨਾ ਨਾ, ਆਪਾਂ ਨਹੀਂ ਆਏ ਮੰਡੀ, ਬਸ ਇਹ ਤਾਂ ਇੱਕ ਊਂ ਬਸ ਸ਼ੌਂਕ ਜਿਹੇ ਨੂੰ ਆ ਗਏ ਆਪਾਂ ਮੰਡੀ ਨੂੰ ਤਾਂ ਜੀ।
ਹੂੰ।
ਨਹੀਂ, ਬੱਕਰੀਆਂ ਤਾਂ ਹੋਰ ਵੀ ਖੜੀਆਂ ਨੇ ਘਰੇ, ਚੌਦਾਂ ਪੰਦਰਾਂ ਸੇਲ ਵਾਲੀਆਂ ਹੈਗੀਆਂ ਨੇ।
ਅੱਛਾ ਅੱਛਾ।
ਪਰ ਆਪਾਂ ਇੰਨਾ ਨਹੀਂ ਜਾਣਦੇ, ਪਤਾ ਨਹੀਂ ਕੀ ਕਹਿਣਾ, ਸਾਲ ਛੇ ਮਹੀਨੇ ਮਗਰੋਂ ਮੰਡੀ ਆਉਨੇ ਊਂ, ਪੱਕਾ ਮੰਡੀ ਨਹੀਂ ਆਪਾਂ ਆਉਂਦੇ।
ਪੱਕੇ ਨਹੀਂ ਆਉਂਦੇ। ਨਾ ਮੈਂ ਵੀ ਬਾਈ ਦੀ ਅੱਜ ਵੀਡੀਓ ਤਾਂ ਹੀ ਬਣਾਈ ਆ ਵੀ ਪਹਿਲੀ ਵਾਰ ਮੰਡੀ 'ਚ ਦੇਖਿਆ ਹੈਨਾ।
ਹਾਂ ਹਾਂ
ਤੇ ਠੀਕ ਆ ਬਾਈ, ਜਿਹੜੀ ਉਹ ਬੱਕਰੀ ਬੈਠੀ ਆ ਆਹ, ਇਹ ਵੀ ਆਪਣੇ ਘਰ ਦੀ ਆ ਲੋਹੀ?
ਹਾਂ ਜੀ। ਇਹ ਬੱਕਰੀ ਆਪਣੇ ਘਰ, ਇਹ ਕਿਸੇ ਆਪਣੇ ਫਾਰਮਰ ਨੂੰ ਦੇ ਦਿੱਤੀ ਜੀ, ਫਾਰਮਰ ਨੇ ਬਸ ਇਹਦਾ ਸੱਤਿਆਨਾਸ਼ ਹੀ ਕਰਤਾ ਜੀ ਇਹਦਾ। ਬੱਕਰੀ
ਅੱਛਾ, ਫਾਰਮ 'ਚ ਦੇਤੀ ਬੱਕਰੀ ਫਾਰਮ ਵਾਲੇ ਨੂੰ ਕਿਸੇ ਨੂੰ।
ਬੱਕਰੀ ਬਹੁਤ ਚੰਗੀ ਸੀ ਜੀ, ਇਹ ਘਰ ਦੀ ਬੱਕਰੀ ਦੀ ਆਪਣੇ ਕਿਸੇ ਫਾਰਮਰ ਵਾਲੇ ਨੇ ਬਸ ਸਾਂਭੀ ਹੈ ਨਹੀਂ ਵਿਚਾਰੀ ਜੀ, ਬਸ ਇਹਦਾ ਸੱਤਿਆਨਾਸ਼ ਹੀ ਕਰਤਾ ਜੀ।
ਹੂੰ। ਹੂੰ। ਵੀ ਸਾਂਭੀ ਨਹੀਂ ਉਹਨੇ, ਸਾਂਭਦੇ ਤੋੜੇ ਉਹ ਕਰਤੀ ਨਾ, ਕੱਲਾ ਗਵਾਰਾ ਪਾਈ ਜਾਂਦੇ ਹੋਣਗੇ।
ਹਾਂ ਜੀ, ਬਸ ਗੁਆਰਾ ਜੀ, ਬਸ ਪਤਾ ਹੈ ਨਹੀਂ, ਚੱਕ ਚੱਕ ਜਿਹੜਾ ਕੋਈ ਦੇਖੀ ਜਾਣਾ ਉਹੀ ਪਾਈ ਪੂਈ ਜਾਣਾ ਇਹਨਾਂ ਨੂੰ ਜੀ।
ਅੱਛਾ, ਠੀਕ ਆ।
ਹਾਂ ਜੀ। ਦਾਣਾ ਜਾਣੀ ਤੇ ਇੱਕ ਟਾਈਮ ਪੱਕੀਆਂ ਮੰਗਦੀਆਂ ਹੀ ਮੰਗਦੀਆਂ ਨੇ ਜੀ।
ਘਰੇ ਤਾਂ ਦਾਣਾ ਤਾਂ ਪਾਉਣਾ ਪੈਂਦਾ ਹੋਊ, ਕੱਲੀ ਬਾਹਰ ਦੀ ਚਰਾਈ ਨਾਲ ਵੀ ਨਹੀਂ ਹੁੰਦਾ ਨਾ ਹੁਣ।
ਪਾਉਣਾ ਪੈਂਦਾ, ਹਾਂ ਜੀ। ਇਹ ਤਾਂ ਗੱਲ ਹੈ ਜੀ।
ਤੁਹਾਡੇ ਕਿੰਨੀ ਹੈਗੀ ਚਰਾਂਦ ਉਧਰ ਬਈ ਨਹਿਰ ਨੂਰ?
ਚਰਾਂ ਚਰੂ ਵਧੀਆ ਚੱਲੇ ਨਾ, ਢਿੱਡ ਭਰੀ ਜਾਂਦਾ, ਵਧੀਆ ਸਰੀ ਜਾਂਦਾ ਜੀ।
ਅੱਛਾ, ਵੀ ਘਰੇ ਵੀ ਪਾਉਂਦੇ ਹੋ ਫਿਰ ਤੁਸੀਂ?
ਘਰੇ ਹੀ ਪਾਈ ਪੂਈ ਜਾਂਦੇ ਹਾਂ।
ਘਰੇ ਵੀ ਖੁਰਾਕ ਵਧੀਆ ਪਾਉਂਦੇ ਆ।
ਹਾਂ ਜੀ।
ਤੇ ਠੀਕ ਆ ਬਾਈ ਬੁੱਧੂ, ਓਕੇ, ਧੰਨਵਾਦ।
ਠੀਕ ਹੈ ਜੀ ਬਾਈ ਜੀ, ਠੀਕ ਹੈ।